ਬਾਈ ਜੀ, ਆਹ ਗੱਲ ਨੂੰ ਧਿਆਨ ਨਾਲ ਸੁਣਿਓ, ਇਹ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟ ਹੋਣ ਤੋਂ ਬਚਾ ਸਕਦੀ ਹੈ। ਅਕਸਰ ਸਾਡੇ ਪਿੰਡਾਂ ਦੇ ਵਿੱਚ ਲੋਕੀ ਆਉਂਦੇ ਆ, ਤੁਹਾਨੂੰ ਵੱਖ-ਵੱਖ ਸਕੀਮਾਂ ਦੱਸ ਕੇ ਵੀ ਆਹ ਤੁਹਾਨੂੰ ਬੈਨੀਫਿਟ ਮਿਲੂਗਾ, ਤੁਸੀਂ ਆਪਣੇ ਆਹ ਡਾਕੂਮੈਂਟ ਸਬਮਿਟ ਕਰਾ ਦਿਓ, ਹਨਾ, ਆਹ ਚੀਜ਼ਾਂ ਸਾਨੂੰ ਪ੍ਰੋਵਾਈਡ ਕਰਾ ਦਿਓ, ਤੁਹਾਨੂੰ ਅੱਗੇ ਆਹ ਸਕੀਮਾਂ ਦੇ ਲਾਭ ਮਿਲ ਸਕਦੇ ਆ। ਸੋ ਬਾਈ, ਐਦਾਂ ਦੇ ਝਾਂਸੇ ਵਿੱਚ ਬਿਲਕੁਲ ਨਾ ਆਇਓ, ਕਿਉਂਕਿ ਇਹ ਲੋਕੀ ਕੀ ਕਰਦੇ ਆ, ਤੁਹਾਡੇ ਆਧਾਰ ਕਾਰਡ, ਤੁਹਾਡੇ ਬੈਂਕ ਦੀ ਡਿਟੇਲ, ਇਹ ਸਾਰਾ ਕੁਝ ਲੈ ਲੈਂਦੇ ਆ ਤੇ ਤੁਹਾਨੂੰ ਲੱਗਦਾ ਕਿ ਇਹ ਸਕੀਮ ਵਾਸਤੇ ਜਿਹੜਾ ਇਹ ਜ਼ਰੂਰੀ ਚੀਜ਼ਾਂ ਨੇ, ਇਹ ਸਾਨੂੰ ਦੇਣੀਆਂ ਚਾਹੀਦੀਆਂ ਨੇ ਇਹਨਾਂ ਬੰਦਿਆਂ ਨੂੰ। ਸੋ ਐਦਾਂ ਕਰਕੇ ਤੁਹਾਡੇ ਡਾਕੂਮੈਂਟ, ਤੁਹਾਡਾ ਆਧਾਰ ਕਾਰਡ, ਕਿਉਂਕਿ ਆਧਾਰ ਕਾਰਡ ਨੇ ਅੱਜ ਕੱਲ੍ਹ ਸਭ ਕੁਝ ਲਿੰਕ ਆ, ਬੈਂਕ ਖਾਤੇ ਸਾਰਾ ਕੁਝ ਆਧਾਰ ਕਾਰਡ ਨਾਲ ਲਿੰਕ ਹੁੰਦਾ। ਸੋ ਬਾਈ, ਕਦੇ ਵੀ ਕਿਸੇ ਨੂੰ ਆਪਣਾ ਆਧਾਰ ਕਾਰਡ ਜਾਂ ਕਿਸੇ ਕੋਈ ਵੀ ਇਨਫੋਰਮੇਸ਼ਨ ਬਿਨਾਂ ਜਾਣਕਾਰੀ ਤੋਂ ਨਹੀਂ ਦੇਣੀ ਚਾਹੀਦੀ। ਪਹਿਲਾਂ ਪਤਾ ਕਰੋ ਕਿ ਬੰਦਾ ਹੈ ਕੌਣ ਆ, ਕਿੱਥੋਂ ਆਇਆ ਤੇ ਇਹ ਕਿ- ਕਿਹੜੇ ਅਦਾਰੇ ਨਾਲ ਸੰਬੰਧਿਤ ਆ। ਐਦਾਂ ਜਾਣ ਪਛਾਣ ਕਰਨ ਤੋਂ ਬਾਅਦ ਹੀ ਕਿਸੇ ਨੂੰ ਆਪਣੀ ਜਿਹੜੀ ਆਪਣੀ ਆਇਡੈਂਟੀਟੀ ਆ, ਆਪਣੇ ਪ੍ਰੂਫ ਹੋ ਕਿਸੇ ਨੂੰ ਦਿਓ, ਕਿਉਂਕਿ ਐਦਾਂ ਕਰਕੇ ਬਹੁਤ ਸਾਰੇ ਲੋਕਾਂ ਨਾਲ ਠੱਗੀਆਂ ਹੋ ਰਹੀਆਂ। ਸੋ ਵੀਡੀਓ ਨੂੰ ਆਪਣੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਜਿਹੜੇ ਅਣਜਾਣੇ ਵਿੱਚ ਜਾਂ ਵੈਸੇ ਹੀ ਆਪਣੇ ਆਧਾਰ ਕਾਰਡ ਜਾਂ ਆਪਣੀ ਡਿਟੇਲ ਡਿਟੇਲ ਜਿਹੜੀ ਉਸ ਲੋਕਾਂ ਨੂੰ ਵੰਡਦੇ ਫਿਰੀ ਜਾਂਦੇ ਆ। ਸੋ ਵੀਡੀਓ ਉਹਨਾਂ ਤੱਕ ਜਰੂਰ ਪੁੱਜਦੀ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਤਾਂ ਕਿ ਕਿਸੇ ਦੇ ਵੀ ਪੈਸੇ ਜਿਹੜੇ ਲੁੱਟੇ ਨਾ ਜਾਣ। ਵੀਡੀਓ ਅੱਗੇ ਸ਼ੇਅਰ ਜਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।